ਪਹਿਲ ਹੁਣੇ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ ਸਾਰੇ ਪੰਜਾਬ 'ਚ ਕਰਾਂਗੇ ਜਦੋਂ ਕੋਈ ਕੋਈ ਮਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ ਆਉਂਦਿਆਂ ਤੱਕ ਘੱਟੋ-ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ 12000 ਰੁਪਿਆ ਕਮਾ ਕੇ ਬੈਠੀਆਂ ਹੁਣ ਪਰ ਡੇ ਪਰ ਡੇ ਕਹਿੰਨਾ ਮੈਂ 50-60000 ਰੁਪਿਆ ਕਰ ਘਰੇ ਉਹਨਾਂ ਘਰ ਬੈਠੀਆਂ ਕਮਾ ਰਹੀਆਂ ਹੁਣ ਫੇਰ ਕਬੀਲਦਾਰੀ ਜਿਹੜੀ ਇੱਕ ਦੇ ਵੀ ਨਾ ਲਈ ਤੋਂ ਨਹੀਂ ਲੈਂਦੀ ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ ਉਹਦਾ ਨਾਮ ਵੀ ਪਹਿਲ ਹੈ ਸੰਗਰੂਰ ਤੋਂ ਸ਼ੁਰੂ ਕੀਤਾ ਹੈ ਸੈਲਫ ਹੈਲਪ ਗਰੁੱਪ ਬਣਾਏ ਨੇ ਲੇਡੀਜ਼ ਦੇ ਪਿੰਡਾਂ 'ਚ ਪਹਿਲਾਂ ਤਾਂ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ ਅਸੀਂ ਮਸ਼ੀਨਾਂ ਦਿੱਤੀਆਂ ਉੱਥੇ ਇੱਕ ਵੇਅਰਹਾਊਸ ਬਣਾਤਾ ਕੰਪਿਊਟਰ ਆਈ ਸਾਨੂੰ ਨਾ ਪਾ ਜਾਂਦੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਤਾ ਕਿ ਵਰਦੀਆਂ ਸਕੂਲਾਂ ਦੀਆਂ ਇੱਥੋਂ ਬੜਵਾਓ ਬਰਦੀਆਂ ਉਹ ਲੇਡੀਜ਼ ਤੋਂ ਬਣਵਾਈਆਂ ਕਾਮਜਵਰਿਆ 100 ਲੇਡੀਜ਼ ਨੇ ਚਾਹੇ ਉਹ ਮਸ਼ੀਨ ਆਪਣੇ ਘਰੇ ਲੈ ਜਾਣ ਚਾਹੇ ਉੱਥੇ ਸਿਉਂ ਲੈਣ ਅਕਾਲਗੜ ਪਿੰਡ ਤੋਂ ਸ਼ੁਰੂ ਕੀਤਾ ਉਹਨਾਂ ਦੀ 1 ਸਾਲ ਦੀ ਟਰਨਓਵਰ 1.5 ਕਰੋੜ ਰੁਪਈਆ ਯਾਨਕਿ 1.5 ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਸਾਲ ਨਹੀਂ ਕੁਝ ਮਹੀਨਿਆਂ ਚ ਹੀ ਫਿਰ ਅਸੀਂ ਕਹੀ ਆਈਡੀਆ ਵਧੀਆ ਸੀ ਫਿਰ ਪ੍ਰਾਈਵੇਟ ਸਕੂਲਾਂ ਨੂੰ ਅਪਰੋਚ ਕੀਤਾ ਹੁਣ 25 ਪ੍ਰਾਈਵੇਟ ਸਕੂਲ ਵੀ ਵਰਦੀ ਜਿਹੜੀ ਹੈ ਉਹਨਾਂ ਤੋਂ ਸਵਾ ਰਹੇ ਨੇ ਹੁਣ ਹੋਰ ਪਿੰਡ ਵਧਾਤੇ ਅਸੀਂ ਤੇ ਹੁਣ ਅਸੀਂ ਕੱਲ ਹੀ ਅਜੇ ਮੈਂ ਡਿਪਟੀ ਕਮਿਸ਼ਨਰ ਸੰਗਰੂਰ ਆਏ ਸੀ ਪਹਿਲੀ ਪੰਜਾਬ ਪੁਲਿਸ ਦੀ ਵਰਦੀ ਵੀ ਲਾਂਚ ਕੀਤੀ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਵਾਵਾਂਗੇ ਜਿਹੜੇ ਵੀ ਬੈਚ ਲੱਗਣਗੇ ਜਿਹੜੇ ਵੀ ਉਹ ਸਾਰਾ ਕੁਝ ਉਹ ਦੇਖ ਕੇ ਦੇਣਗੇ ਕਰ ਕਹਿਣ ਪੈਕ ਕਰਕੇ ਪ੍ਰੋਪਰ ਇੱਕ ਬਾਕਸ ਦੇ ਵਿੱਚ ਔਰ ਅਸੀਂ ਤੁਹਾਨੂੰ ਮੈਂ ਕਹਾਂ ਵੀ ਕਿੰਨੇ ਪੈਸੇ ਦਿੰਨੇ ਆ ਗਿਆ ਮੈਂ 1103 ਰੁਪਏ ਮਿਲਦੇ ਆ ਇੱਕ ਵਰਦੀ ਸਿਉਂਦੇ ਅਸੀਂ 1100 ਰੁਪਏ ਚ ਸਿਉਂ ਰਹੇ ਆਂ ਔਰ ਸਾਰਾ ਪੈਸਾ ਪਿੰਡਾਂ ਦੀਆਂ ਉਹ ਮਾਵਾਂ ਨੂੰ ਭੈਣਾਂ ਨੂੰ ਜਾ ਰਿਹਾ ਤੇ ਨਾਲੇ ਜਿਹੜੀ ਵਰਦੀ ਜਿਹੜੀ ਵਰਦੀ ਆਪਣੀ ਮਾਂ ਭੈਣ ਨੇ ਸਿਉਂਤੀ ਹੋਵੇ ਨਾ ਉਹ 'ਚ ਥੋੜਾ ਥੋੜਾ ਪਿਆਰ ਤੇ ਨਿੱਗ ਵੀ ਹੁੰਦਾ ਕਿ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਮੈਂ ਕਿੰਨੀਆਂ ਵਰਦੀਆਂ ਮੇਰੇ ਪੁੱਤਾਂ ਦੀਆਂ ਜਿਹੜੇ ਪੰਜਾਬ ਪੁਲਿਸ 'ਚ ਨੇ ਸੜਕਾਂ ਤੇ ਖੜ੍ਹਦੇ ਆਂ ਠੰਡ 'ਚ ਵੀ ਗਰਮੀ 'ਚ ਵੀ ਉਹਨਾਂ ਵਾਸਤੇ ਸਿਉਂ ਰਹੇ ਆਂ ਸੋ ਪੁਲਿਸ ਦੀਆਂ ਵਰਦੀਆਂ ਵੀ ਅਸੀਂ ਤੁਹਾਨੂੰ ਸ਼ਾਨਦਾਰ ਕੋਈ ਇੱਕ ਕਮੀ ਨਹੀਂ ਹੋਊਗੀ ਉਸੀਂ ਸ਼ੁਰੂ ਕਰਤਾ ਪਹਿਲ ਹੁਣੇ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ ਮੈਂ ਚਾਹੁੰਨਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ ਜੋ ਕੱਚੀ ਕਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ ਚੱਪਲਾਂ ਬਣਾ ਰਹੀਆਂ ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ ਸਾਰੇ ਪੰਜਾਬ 'ਚ ਕਰਾਂਗੇ ਜਦੋਂ ਕੋਈ ਕੋਈ ਮੁਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ 12000 ਰੁਪਿਆ ਕਮਾ ਕੇ ਬੈਠੇ ਹੋਣ ਪਰਡੇ ਪਰਡੇ ਕਹਿੰਨਾ ਮੈਂ 50 60000 ਰੁਪਿਆ ਕਰ ਕਰੇ ਉਹ ਉਹਨਾਂ ਘਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ ਫੇਰ ਕਬੀਲਦਾਰੀ ਜਿਹੜੀ ਇੱਕ ਦੇ ਵੀ ਨਾ ਲਈ ਤੋਂ ਨਹੀਂ ਲੈਂਦੀ ਚైనా ਕੀ ਕਰ ਰਿਹਾ ਚైనా ਇਹੀ ਕਰ ਰਿਹਾ ਚైనా ਦੇ ਵਿੱਚ ਅੱਜ ਦੇਖ ਲੋ ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ ਮिक्की ਮਾਊਸ ਸਭ ਬਣ ਰਹੇ ਨੇ ਅਮਰੀਕਾ ਕੈਨੇਡਾ ਦਾ ਸਾਰਾ ਸਮਾਨ ਅਤੀਤ ਤੋਂ ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡੈਂਟ ਸੀਗੇ ਸੋ ਉਥੇ ਕੋਈ ਪਿੰਡ ਚ ਕੋਈ ਲੇਡੀ ਬੇਲ ਹੀ ਨਹੀਂ ਹੈਗੀ ਸੋ ਅਸੀਂ ਵੀ ਚੌਂ ਨੇ ਆ ਕੇ ਜਿਵੇਂ ਹੁਣ ਪੰਜਾਬ ਪੁਲਿਸ ਦੇ ਵਿੱਚ ਅਸੀਂ 8 ਥਾਣੇ ਪੁਲਿਸ ਦੇ ਸਿਰਫ ਓਨਲੀ ਲੇਡੀਜ਼ ਦੇ ਨੇ ਐਸ ਐਚ ਓ ਵੀ ਲੇਡੀ ਸਾਰਾ ਸਟਾਫ ਲੇਡੀਜ਼ ਦਾ ਤੇ ਸਾਰੀ ਉਥੇ ਜਿਹੜੀਆਂ ਐਫ ਆਈ ਆਰ ਜਾਂ ਸ਼ਿਕਾਇਤਾਂ ਲੈ ਕੇ ਆਉਣ ਉਹ ਵੀ ਲੇਡੀਜ਼ ਐ ਸੰਗਰੂਰ ਤੋਂ ਸ਼ੁਰੂ ਕੀਤਾ ਹੋਇਆ 8 ਨੇ ਹੁਣ ਤੱਕ ਇਦੇ ਵਿੱਚ ਵੀ ਆਪਾਂ ਸਪੈਸ਼ਲੀ ਗੱਡੀਆਂ ਪਾਈਆਂ ਲੇਡੀ ਸੁਰੱਖਿਆ ਦੀਆਂ ਤੇ ਪਹਿਲੀ ਵਾਰ ਹੋਇਆ ਪੰਜਾਬ 'ਚ ਇਸ ਵਕਤ 10 ਡੀਸੀ ਕੁੜੀਆਂ ਨੇ 6 ਐਸਐਸਪੀ ਕੁੜੀਆਂ ਨੇ ਪੰਜਾਬ 'ਚ ਪਹਿਲੀ ਵਾਰ ਹੋਇਆ ਇਹ ਸੋ ਅਸੀਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਧੀਆਂ ਆਪਣੇ ਭੈਣਾਂ ਨੂੰ ਮਾਨ ਸਨਮਾਨ ਦੇਈ ਉਹਨਾਂ ਦੀ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਮਿਲੇ ਬਾਕੀ ਜਿਤਕ ਪੁਲਿਸ ਦੀ ਰਿਸਪੈਕਟ ਦੀ ਗੱਲ ਹੈ ਮੈਂ ਪਹਿਲਾਂ ਦੇਖਦਾ ਰਿਆ ਲੀਡਰਾਂ ਨੂੰ ਕਈ ਵਾਰੀ ਮੈਂ ਸ਼ੋਹਾਂ ਤੇ ਵੀ ਜਾਂਦਾ ਰਿਆ ਤੇ ਉੱਥੇ ਮੁੱਖ ਮੰਤਰੀ ਵੀ ਆਉਂਦੇ ਰਹੇ ਐ ਸਮੇਂ-ਸਮੇਂ ਦੇ ਮੈਨੂੰ ਬੜਾ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ ਤੋਂ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ ਚਾਕ ਦੇ ਵੀ ਨਹੀਂ ਸੀ ਉਹਨਾਂ ਵੱਲ ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿੰਨੇ ਆਪਾਂ ਕਿਸੇ ਵੱਲ ਹੱਥ ਕੱਢੀਏ ਹੱਥ ਬੁਲਾਉਣ ਵਾਸਤੇ ਅਗਲਾ ਕੱਢੇ ਨਾ ਫਿਰ ਆਪਾਂ ਨੂੰ ਨਮੋਸ਼ੀ ਹੁੰਦੀ ਹੈ ਨਾ ਫਿਰ ਜਦੋਂ ਤੋਂ ਮੈਂ ਐਮਪੀ ਬਣਿਆ ਕਿਉਂਕਿ ਉਹ ਤੋਂ ਪਹਿਲਾਂ ਤਾਂ ਸਲੂਟ ਪੈਂਦੇ ਸੀ ਜਦੋਂ ਮੈਂ ਐਮਪੀ ਬਣਿਆ ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ ਅੱਜ ਤੱਕ ਮੁੱਖ ਮੰਤਰੀ ਦੇ ਅੱਜ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਨਾ ਕੋਈ ਸਲੂਟ ਮੈਂ ਅਟੈਂਡਡ ਨਹੀਂ ਛੱਡਦਾ ਇੱਕ ਵਾਰੀ ਮੈਂ ਮੁਕਸਰ ਮਾਗੀ ਮੇਲੇ ਚੋਂ ਨਿਕਲ ਰਿਹਾ ਸੀ ਜਦੋਂ ਹਜੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਕਿਤੇ ਫੋਨ ਤੇ ਲੱਗ ਗਿਆ ਇੱਕ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ ਮੈਨੂੰ ਪਤਾ ਨਹੀਂ ਲੱਗਿਆ ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ ਤੁਸੀਂ ਫੋਨ ਤੇ ਸੀ ਮੈਂ ਗੱਡੀ ਵੈਕ ਕਰ ਲਾ ਗੱਡੀ ਦੀ ਯੂ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ ਉੱਤਰ ਕੇ ਮੈਂ ਉਹਨੂੰ ਕਿਹਾ ਮੈਂ ਕਿ ਸੌਰੀ ਮੈਂ ਕਿਤੇ ਹੋਰ ਦੇਖਦਾ ਸੀ ਮੈਂ ਆਪ ਤੈਨੂੰ ਸਲੂਟ ਕਰਨ ਆ ਦਵਾਰ ਆ ਮਾਣ ਮਹਿਸੂਸ ਹੁੰਦਾ ਦਿਨ ਜਨਮ ਦਿਨ ਦੇ ਕਾਰਡ ਆਉਂਦੇ ਆ ਨਾ ਤੁਹਾਨੂੰ ਤਾਂ ਆਉਣ ਸਾਰ ਮੈਂ ਸ਼ੁਰੂ ਕੀਤਾ ਕਿ ਡੀਜੀਪੀ ਦੇ ਸਾਈਨ ਹੋਣ ਮੇਰੇ ਸਾਈਨ ਹੋਣ ਤੇ ਤੁਹਾਡੇ ਘਰੇ ਤੁਹਾਡੇ ਜਨਮ ਦੇ ਨਾਲ ਦੇ ਦਿਨ ਬਹੁਤ ਸ਼ਾਨਦਾਰ ਕਾਰਡ ਆਵੇ ਜਿਜ ਤੁਹਾਡੀਆਂ ਪ੍ਰਾਪਤੀਆਂ ਲਿਖਿਆ ਹੋਣ ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ ਹੈ ਬੱਚੇ ਸਕੂਲ ਚ ਲੈ ਕੇ ਜਾਂਦੇ ਉਹਨਾਂ ਜਨਮ ਕਾਰਡ ਕਿ ਮੇਰੇ ਪਾਪਾ ਵਾਸਤੇ ਕਾਰਡ ਆਇਆ ਹੈ ਦੇਖੋ ਮਾਣ ਮਹਿਸੂਸ ਇੱਜ਼ਤ ਹੈ ਜਿੰਨੀ ਇੱਜ਼ਤ ਦੇ ਦੋਗੇ ਉਨੀ ਇੱਜ਼ਤ ਲੈ ਲੋਗੇ ਫਿਰ ਸੋ ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਗਲਤੀਆਂ ਕਈ ਵਾਰੀ ਤੁਸੀਂ ਕਰ ਦਿੰਨੇ ਹੋ ਹੋ ਜਾਂਦੀਆਂ ਨੇ ਪਰ ਟੰਗੇ ਜਾਂਦੇ ਨੇ ਤੁਹਾਡੇ ਅਫਸਰ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੀ ਹੋ ਗਿਆ ਗਲਤੀ ਤੁਹਾਡੇ ਲੈਵਲ ਤੇ ਹੁੰਦੀ ਹੈ ਫਿਰ ਬਾਅਦ ਚ ਧਰਨੇ ਹੁੰਦੇ ਨੇ ਫਿਰ ਬਾਅਦ ਚ ਪਤਾ ਨਹੀਂ ਕਿੱਥੇ ਕਿੱਥੇ ਤਾਂ ਗੱਲ ਜਾਂਦੀ ਹੈ ਸੋ ਮੈਂ ਕਹਿਣਾ ਕਿ ਆਪਾਂ ਕੰਮ ਨਹੀਂ istri ਕਿ ਨਾ ਕਰੀਏ ਕਿ ਤੁਹਾਨੂੰ ਮਾਨ ਸਨਮਾਨ ਬਣਦਾ ਮਿਲੂਗਾ ਬਿਲਕੁਲ ਤੁਹਾਨੂੰ ਕਦੇ ਇਗਨੋਰ ਨਹੀਂ ਕਰਾਂਗੇ ਗੱਡੀਆਂ ਦੇ ਰੂਪ ਚ ਵੀ ਚਾਹੇ ਕੋਈ ਆਪ ਕੱਲ ਨੂੰ ਕੰਪਿਊਟਰ ਦੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ ਇਹ ਨਾਲ ਜੋੜ ਰਹੇ ਆਂ ਐਨ ਪੂਰਾ ਅਪਡੇਟ ਰੱਖਾਂਗੇ ਪਰ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਕਰੋ ਮੈਂ ਆਪਣੀ ਡਿਊਟੀ ਕਰ ਰਿਹਾ ਮੇਰੀ ਵੀ ਡਿਊਟੀ ਹੈ ਮੈਂ ਮੇਰੀ ਘਟੋ ਘਟ ਨਹੀਂ ਤਾਂ 10 ਤੋਂ 12 ਘੰਟੇ ਤਾਂ ਮੇਰੇ ਐਵਰੇਜ ਕੰਮ ਕਰੰਦੇ ਨੇ ਦੋ ਤਿੰਨ ਸੌ ਫਾਈਲਾਂ ਸਾਈਨ ਕਰਕੇ ਆਇਆ ਹੁਣ ਇੱਥੇ ਆ ਤੁਹਾਡੇ ਕੋਲੇ ਇਦਵਨ ਨੂੰ ਕੋ ਉਧਰ ਜਾਉਂਗਾ ਇੱਕ ਹਸਪੀਟਲ ਦਾ ਟੂ ਘਾਟਣਾ ਜਾ ਕੇ ਫਿਰ ਤੇ ਦੋ ਤਿੰਨ ਮੀਟਿੰਗਾਂ ਨੇ ਫੈਸਲੇ ਲੈਣੇ ਨੇ ਬਜਟ ਸੈਸ਼ਨ ਆ ਰਿਹਾ ਸੋ ਜੇ ਡਿਊਟੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਛਾਂਨ ਕਰ ਰਿਹਾ ਇਹੇ ਡਿਊਟੀ ਜਿਹੜੀ ਇਹ ਕੰਮ ਜਿਹੜਾ ਮੈਂ ਕਰ ਰਿਹਾ ਇਹ ਮੈਂ ਹੱਥ ਜੋੜ ਕੇ ਲੋਕਾਂ ਤੋਂ ਮੰਗਿਆ ਹੈ ਕਿ ਮੈਂ ਤੁਹਾਡੇ ਹੱਥ ਬੰਨਦਾ ਜੀ ਮੈਨੂੰ ਦੇ ਕੇ ਦੇਖੋ ਇਹ ਕੰਮ ਮੈਂ ਵਧੀਆ ਕਰ ਲਵਾਂਗਾ ਤੇ ਫਿਰ ਮੈਂ ਕਰ ਰਿਹਾ ਇਹ ਕੋਈ ਛਾਂਨ ਥੋੜੀ ਕਰ ਰਿਹਾ ਚਾਹੇ ਮੱਲਾਕਲੀ ਨੇ ਖੁੱਲ ਰਹੇ ਨੇ ਚਾਹੇ ਤੀਰਥ ਯਾਤਰਾ ਦੀ ਸਕੀਮ ਚੱਲ ਰਹੀ ਹੈ ਚਾਹੇ ਸਕੂਲ ਬਹੁਤ ਸ਼ਾਨਦਾਰ ਬਣ ਰਹੇ ਨੇ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਆਮ ਹੋ ਗਈ ਕੱਸੀਆਂ ਪੁਰਾਣੀਆਂ ਤੁਹਾਡੀ ਵੀ ਡਿਊਟੀ ਲੱਗਦੀ ਹੋਣੀ ਪੁਰਾਣੀਆਂ ਕੱਸੀਆਂ ਜਿੱਥੇ 35 35 ਸਾਲ ਪਹਿਲਾਂ ਪਾਣੀ ਨਹੀਂ ਦੇਖਿਆ ਲੋਕਾਂ ਨੇ ਉਹ ਕੱਸੀਆਂ ਚਲਾ ਰੱਖੀਆਂ ਨੇ ਆਪਾਂ ਨੇ ਸੋ ਪੱਛੋਣੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਲੰਡਨ ਕੈਲੀਫੋਰਨੀਆ ਪੈरिस ਬਣਾਉਣ ਦੀ ਲੋੜ ਨਹੀਂ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਗੁਰੂਆਂ ਪੀਰਾਂ ਦੀ ਧਰਤੀ ਮਹਾਰਾਜਾ ਰਣਜੀਤ ਸਿੰਘ ਦਾ ਕਿਲਾਏ ਜਿੱਥੇ ਪਾ ਬੈਠਿਆ ਮਤਲਬ ਸ਼ੇਰੇ ਪੰਜਾਬ ਦੀ ਧਰਤੀ ਆ ਨਾਲ ਹੀ ਸ਼ਹੀਦ ਆਜ਼ਮ ਦੀ ਧਰਤੀ ਖੜਕੜਕਲਾ ਆਈ ਦਲੇ ਪਾਸੇ ਸੁਖਦੇਵ ਦੀ ਧਰਤੀ ਲੁਧਿਆਣਾ ਢੁੱਡੀ ਕੇ ਚਲੇ ਜਾਓ ਲਾਲਾ ਲਾਜਪਤ ਰਾਏ ਦੀ ਧਰਤੀ ਸ੍ਰੀ ਰਾਮ ਚਲੇ ਜਾਓ ਸ਼ਹੀਦ ਉਦਮ ਸਿੰਘ ਦੀ ਧਰਤੀ ਲੁਧਿਆਣੇ ਤੋਂ 20 ਕਿਲੋਮੀਟਰ ਪਖੋੜਾ ਰੋਡ ਤੇ ਹੋਜੇ ਸਰਾਬਾ ਰੋਡ ਤੇ ਹੋਜੇ ਕਰਤਾਰ ਸਿੰਘ ਸਰਾਬੇ ਦੀ ਧਰਤੀ ਕੋਈ ਪਿੰਡ ਹੈ ਜਿੱਥੇ ਬੋਤ ਨਾ ਲੱਗਿਆ ਹੋਵੇ ਸ਼ਹੀਦ ਦਾ ਕੋਈ ਪਿੰਡ ਤਿੰਨ ਚਾਰ ਪਿੰਡਾਂ ਛੱਡ ਕੇ ਕੋਈ ਪਿੰਡ ਹੈ ਵੀ ਤਿੰਨ ਚਾਰ ਪਿੰਡ ਛੱਡ ਕੇ ਕਿਤੇ ਗੁਰੂਆਂ ਦੀ ਚਰਨ ਛੋੜਾ ਪ੍ਰਾਪਤ ਹੋਵੇ ਸពਤ ਬਹੁਤ ਬlesedਾਂ ਮਿਹਨਤੀ ਲੋਕ ਨੇ ਲੋਕਾਂ ਨੂੰ ਕੰਮ ਦੇਵਾਂਗੇ ਦੇਖੋ ਕ੍ਰਾਈਮ ਕਿੱਥੋਂ ਨਿਕਲਦਾ ਹੈ ਕ੍ਰਾਈਮ ਨਿਕਲਦਾ ਜਦੋਂ ਗਰੀਬ ਜ਼ਗਾਰੀ ਹੈ ਵੇਲਾ ਮਨ ਸ਼ੈਤਾਨੀ ਦਾ ਘਰ ਜੇ ਵੇਲਾ ਹੋਊਗਾ ਆੜੇ ਵਾਲੇ ਬੁਰੀ ਸੰਗਤ ਪਾਉਣ ਵਾਲੇ ਬਹੁਤ ਨੇ ਉਹਨੂੰ ਉਹ ਬੜੀ ਈਜ਼ੀਲੀ ਉਹਨਾਂ ਦੇ ਜਾਲ ਚ ਫਸ ਜਾਊਗਾ ਜੇ ਉਹ ਕੰਮ ਤੇ ਗਿਆ ਹੋਊਗਾ ਕੌਣ ਹੋਊਗਾ ਤੁਸੀਂ ਕਿਸੇ ਅਜਿਹੇ ਬੰਦੇ ਨੂੰ ਜਾਣਦੇ ਹੋ ਤੁਸੀਂ ਥਾਣੇ 'ਚ ਕੰਮ ਕਰਦੇ ਹੋ ਤੁਸੀਂ ਕਿਸੇ ਆਪਣੇ ਥਾਣੇ ਦੇ ਇਲਾਕੇ ਦੇ ਅਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਚਿੱਟਾ ਵੀ ਖਾਂਦਾ ਨਹੀਂ ਉਹਦੇ ਕੋਲ ਟਾਈਮ ਹੀ ਨਹੀਂ ਹੈਗਾ ਜੀ ਸੋ ਇਸਕਾ ਕਿਸੀ ਨੌਕਰੀਆਂ ਦੇ ਰਿਹਾ ਅਸੀਂ ਖੇਡਾਂ 'ਚ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਆਓ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਤੀਆਂ ਜਿੱਤੋ ਜਿੱਤੋ ਮੈਡਲ ਜਿੱਤੋ ਹੌਕੀ ਵਾਲੇ ਜਾਂ ਜਿੰਨੇ ਵੀ ਜਿੱਤੇ ਆ ਇੱਕ ਕਰੋੜ ਰੁਪਇਆ ਸੋਨੇ ਦਾ ਤਗਮਾ ਇਹਦਾ ਦੇ ਰਹੇ ਆਂ ਪੰਜਾਬ ਪੁਲਿਸ ਚ ਭਰਤੀ 2200 ਬੰਦਾ ਪੰਜਾਬ ਪੁਲਿਸ ਦੇ ਵਿੱਚ ਪਰ ਜੋ ਪੋਸਟ ਖਾਲੀ ਹੁੰਦੀ ਹੈ ਹਰ ਸਾਲ 1600 ਕਨਸਟੇਬਲ ਬਾਕੀ ਹੈਡ ਕਨਸਟੇਬਲ ਸਬ ਇਨਸਪੈਕਟਰ ਪਹਿਲਾਂ ਕਦੇ ਨਹੀਂ ਇਹਨਾਂ ਨੇ ਕੱਢੀ ਐਡ ਆਖਰੀ ਸਾਲ ਚ 8-9000 ਕੱਢ ਦਿੰਦੇ ਸੀ ਵੋਟਾਂ ਵਾਲੇ ਸਾਲ ਉਦੋਂ 2 ਮਹੀਨੇ ਪਹਿਲਾਂ ਦੱਸਦੇ ਸੀ ਨੌਜਵਾਨ ਮੁੰਡੇ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ ਥੋੜਾ ਜਿਹਾ ਤਿਆਰੀ ਕਰ ਲੈਂਦੇ ਸੀ ਫਿਜ਼ੀਕਲੀ ਤਿਆਰੀ ਕਰ ਲੈਂਦੇ ਉਹ ਜੋ ਵੀ ਕੋਈ ਹਾਈ ਕੋਰਟ ਚ ਰਿੱਟ ਪੈ ਗਈ ਫਾਨਾ ਹੋ ਗਿਆ ਚਲੋ ਜੀ ਵਿਚ ਹੀ ਰਹਿ ਗਿਆ ਅਸੀਂ ਕੀ ਕੀਤਾ ਅਸੀਂ ਹਰ ਸਾਲ ਦੇ ਨੋਟੀਫਿਕੇਸ਼ਨ ਜਾਰੀ ਕਰਦੇ ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ अगस्त ਚੋਂ ਦਾ ਰਿਜ਼ਲਟ ਅਕਤੂਬਰ ਚ ਫਿਜ਼ੀਕਲ ਟੈਸਟ ਨਵੰਬਰ ਚੋਂ ਦਾ ਰਿਜ਼ਲਟ ਤੇ ਉਹਦੇ ਵਿੱਚ ਦੋ ਕਲਾਸ ਨੇ ਇੱਕ ਤਾਂ ਡੋਪ ਟੈਸਟ ਇੱਕ ਕੋਈ ਐਫ ਆਈਆਰ ਨਾ ਹੋਵੇ ਤਾਂ ਕਿ ਬੱਚੇ ਝਗੜਿਆਂ ਤੋਂ ਛੋਟੇ-ਮੂਟੇ ਝਗੜਿਆਂ ਤੋਂ ਬਚਣ ਤੇ ਸਰੀਰ ਬਣਾਉਣ ਡੋਪ ਚ ਵੀ ਨਸ਼ਾ ਨਸ਼ਾ ਦੂਰ ਰਹਿਣ ਨਵੰਬਰ ਚੋਂ ਦਾ ਰਿਜ਼ਲਟ ਦਸੰਬਰ ਚ ਹਰ ਸਾਲ ਦਸੰਬਰ ਚ 2200 ਪੁਰਸਵਲੇ ਆਪਣੀ ਜੌਬ ਤੇ ਹੋਣਗੇ ਹਰ ਸਾਲ 2200 ਤੋਂ ਬੱਧ ਮੈਂ ਕਿੱਥੋਂ ਆਈ ਡੀ ਆਇਆ ਮੈਂ ਅਫਸਰ ਨੂੰ ਪੁੱਛਿਆ ਵੀ ਜਿਹੜੇ ਆਈਪੀਐਸ ਨੇ ਜਾਂ ਆਈ ਆਈਐਸ ਨੇ ਯੂਪੀਐਸਸੀ ਦੇ ਅੰਡਰ ਜਿਹੜੇ ਹੁੰਦੇ ਨੇ ਵੀ ਦੇਸ਼ 'ਚ ਕਿੰਨੇ ਚਾਹੀਦੇ ਹੁੰਦੇ ਹਰ ਸਾਲ ਹਰ ਸਾਲ ਆਪਣੇ ਵੇਸ਼ ਨੂੰ 800 ਅਫਸਰ ਚਾਹੀਦਾ ਆਈਪੀਐਸ ਆਈਐਸ ਆਈਆਰਐਸ 800 ਅਫਸਰ ਚਾਹੀਦਾ ਹਰ ਸਾਲ ਪਰ ਪੇਪਰ ਕਿੰਨੇ ਦਿੰਦੇ ਨੇ 8 ਲੱਖ ਯੂਪੀਐਸਸੀ ਦਾ ਚਾਹੇ ਉਹ ਬਿਹਾਰ ਦੇ ਵਿੱਚ ਸਟੇਸ਼ਨਾਂ ਤੇ ਬਹਿ ਕੇ ਪੜ੍ਹਨ ਜੇ ਮਰਜ਼ੀ ਪੇਪਰ ਦੀ ਤਿਆਰੀ ਕਰ ਰਿਹਾ ਹੈ 8 ਲੱਖ ਬੰਦਾ ਬੱਚਾ ਪੇਪਰ ਦਿੰਦਾ ਹੈ 800 ਜਿਹੜੀ ਪੋਸਟ ਹੈ ਫਿਰ ਉਹ ਰੈਂਕ ਆਉਂਦਾ ਨਹੀਂ ਆਉਂਦਾ ਫਿਰ ਨੈਕਸਟ ਅਟੈਂਪਟ ਆ ਜਾਂਦੀ ਮੈਂ ਕਿਹਾ ਜੇ 800 ਵਾਸਤੇ 8 ਲੱਖ ਆਸਦਾ ਹੈ 2200 ਵਾਸਤੇ ਤਾਂ ਵੱਧ ਆਉਣਗੇ ਗਰਾਊਂਡਾਂ 'ਚ ਫਿਰ ਤੁਸੀਂ ਯਕੀਨ ਕਰਿਓ 1600 ਦੀਆਂ ਜਿਹੜੇ ਕਨਸਟੇਬਲ ਦੀਆਂ ਪੋਸਟਾਂ ਨੇ ਉਹਦੇ ਵਾਸਤੇ ਸਾਡੇ ਕੋਲ 6.5 ਲੱਖ ਐਪਲੀਕੇਸ਼ਨ ਆ ਗਈਆਂ 6.5 ਲੱਖ 1600 ਵਾਸਤੇ ਬੱਚੇ ਗਰਾਊਂਡ 'ਚ ਭੱਜੇ ਫਿਰਦੇ ਨੇ ਉਹ ਸਰੀਰ ਬਣਾਉਂਦੇ ਨੇ ਸਮੱਗਲਿੰਗ ਜਿਹੜੀ ਹੈ ਨਾ ਡਰੱਗ ਜਿਹੜੀ ਹੈ ਬੜਾ ਵੱਡਾ ਵਿਸ਼ਾ ਹੈ ਤੂੰ ਤੁਹਾਡੇ ਨਾਲ ਰਿਲੇਟਡ ਹੈ ਇਹਨੂੰ ਕਿੱਥੋਂ ਕਿੱਥੋਂ ਰੋਕ ਲੋਂਗੇ ਇਧਰੋਂ ਰੋਕੋਂਗੇ ਇਧਰੋਂ ਆਜੂ ਇਧਰੋਂ ਰੋਕੋਂਗੇ ਇਧਰੋਂ ਆਜੂ ਮੈਂ ਇਹ ਚਾਹਨਾ ਬੱਚਿਆਂ ਨੂੰ ਖੇਡਾਂ ਚ ਲੈ ਕੇ ਬੱਚਿਆਂ ਨੂੰ ਰੋਜ਼ਗਾਰ ਦੇ ਕੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮੱਗਲਰ ਨੇ ਨਾ ਉਹਨਾਂ ਦੇ ਗਾਹ ਕੀ ਖਤਮ ਕਰ ਦਈਏ ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ ਆਪ ਥੋੜੀ ਹੁੰਦੇ ਨੇ ਉਹ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ ਜਦੋਂ ਉਹ ਨਾ ਵੇਚੇ ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ ਉਹ ਕਹੇ ਮੈਂ ਕੀ ਕਰਾਂ ਜੀ ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ ਸੋ ਆਪਾਂ ਗਾਂ ਖਤਮ ਕਰਦੀਏ ਬੱਚਿਆਂ ਨੂੰ ਕੰਮ ਤੇ ਲਾ ਦਈਏ ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ ਸੋ ਇਹ ਸਾਡਾ ਜਿਹੜਾ ਮਿਸ਼ਨ ਹੈ ਇੱਕ ਹੋਰ ਮੈਂ ਤੁਹਾਨੂੰ ਰਿਕਵੈਸਟ ਕਰਦਾ ਮੈਨੂੰ ਪਤਾ ਹੈ ਨਾ ਕਿਉਂਕਿ ਮੈਂ ਧਰ ਥੱਲੋਂ ਆਇਆ ਹਾਂ ਕਈ ਵਾਰੀ ਕੀ ਹੁੰਦਾ ਨਾ ਉਹ ਵੀ ਸਹੀ ਨੇ ਤੁਸੀਂ ਵੀ ਸਹੀ ਨੇ ਉਹ ਕਹਿੰਦੇ ਨਸ਼ਿਆ ਵੇਚਣ ਵਾਲਾ ਸੀ ਫੜਿਆ ਪਿੰਡ 'ਚ ਅਈ ਥਾਣੇ ਛੱਡ ਕੇ ਆਏ ਫੜਾ ਕੇ ਆਏ ਕਹਿੰਦੇ ਅਸੀਂ ਤਾਂ ਬਸ ਬੁਸਤੇ ਬਾਅਦ 'ਚ ਆਏ ਆ ਉਹ ਪਿੰਡ ਪਹਿਲਾਂ ਫਿਰਦਾ ਸੀ ਸਾਡੇ ਨਾਲ ਕਾਰਨ ਜਦ ਤੱਕ ਫਿਰ ਉਹ ਫੋਨ ਆ ਗਿਆ ਹੁਣ ਕੋਈ ਕਿਸੇ ਦਾ ਵੀ ਆਪਣੇ ਬੰਦੇ ਛੱਡ ਦੋ ਪਰ 2 ਸਾਲ ਪਰ ਪਹਿਲਾਂ ਐ ਹੁੰਦਾ ਸੀ ਜਾਂ ਫਿਰ ਕੋਈ ਉਹ ਜਮਾਨਤ ਪੈਂ ਹੈ ਜੀ ਇਹ ਉਹ ਜਿਹੜਾ ਐਕਟ ਹੈ ਉਹ ਉਹਦੇ ਵਿੱਚ ਇਹ ਹੈ ਵੀ ਮੌਕੇ ਤੇ ਜਬਾਨ ਤੋਂ ਸਾਦੀ ਪਰ ਲੋਕ ਵੀ ਸਹੀ ਨੇ ਸੋ ਅਸੀਂ ਹੁਣ ਇੱਕ ਤਾਂ ਉਹ ਕੰਮ ਬੰਦ ਕੀਤਾ ਹੋਇਆ ਹੈ ਕਿ ਤੁਹਾਨੂੰ ਕੋਈ ਲੀਡਰ ਸਾਡੀ ਪਾਰਟੀ ਦਾ ਕੋਈ ਨੇਤਾ ਜਾਂ ਕੋਈ ਐਮਐਲਏ ਜਾਂ ਮੰਤਰੀ ਕੋਈ ਗਲਤ ਕੰਮ ਵਾਸਤੇ ਫੋਨ ਨਹੀਂ ਕਰੂਗਾ ਤੁਹਾਡੇ ਤੋਂ ਕੋਈ ਗਲਤ ਕੰਮ ਅਸੀਂ ਕਰਾਉਣਾ ਨਹੀਂ ਸਹੀ ਛੱਡਣਾ ਨਹੀਂ ਗਲਤ ਕਹਿਣਾ ਨਹੀਂ ਇਹ ਗੱਲ ਤਾਂ ਤੁਸੀਂ ਬਿਲਕੁਲ ਨਿਰਪੱਖ ਰਹੇ ਹੋ ਇਸ ਵਕਤ